ਹੈਲੋ ਫਰੈਂਡਸ, ਗੁੱਡ ਆਫਟਰਨੂਨ ਹੈ ਜੀ। ਅੱਜ ਮੇਰੀ ਵੀਡੀਓ ਸਟਾਰਟ ਹੈ ਜੀ ਸਾਢੇ ਬਾਰਾਂ ਵਜੇ ਤੋਂ ਔਰ ਮੈਂ ਕੱਟ ਰਹੀ ਹਾਂ ਜੀ ਗਾਜਰਾਂ, ਕਿਉਂਕਿ ਅੱਜ ਸਲਾਹ ਹੈ ਆਲੂ ਗਾਜਰ ਮਟਰ ਸਬਜ਼ੀ ਬਣਾਉਣੇ ਕੀ। ਤੋ ਫਿਲਹਾਲ ਆਪਾਂ ਮਟਰ ਕੱਟਦੇ ਹਾਂ, ਗਾਜਰਾਂ ਕੱਟਦੇ ਹਾਂ ਔਰ ਕੱਟ ਕੇ ਰੱਖ ਦਿੰਦੇ ਹਾਂ ਜੀ। ਤੇ ਆਲੂ ਗਾਜਰਾਂ ਮਟਰ ਕੱਟਦੇ ਹਾਂ ਸਬਜ਼ੀ। ਲਿਓ ਸਾਈਡ ਮਾ ਹੋ ਜਾ ਲਿਓ, ਪਿੱਛੇ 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 ਪਿੱਛੇ। ਲਿਓ ਨੂੰ ਪਤਾ ਨਹੀਂ ਕਿਆ ਲੱਗਿਆ ਪਿਆ। ਕਿਆ ਹੈ ਲਿਓ? ਟਿਕ ਜਾ, ਸਬਜ਼ੀ ਕੱਟਣੀ ਆ ਮੈਨੂੰ, ਪਰਾਂ ਹੋ ਜਾ, ਸਬਜ਼ੀ ਕੱਟ ਲੈਣ ਦੇ। ਓ ਬਾਈ ਸਾਹਿਬ, ਪਰਾਂ ਹੋ ਜਾ। ਲਿਓ ਨੂੰ ਆਏ ਹੋਇਆ ਪਿਆ ਵੀ ਸਾਰਾ ਹੀ ਮੈਨੂੰ ਦੇ ਦਿਓ ਬਸ, ਆਪ ਨਾ ਰੱਖੋ ਕੁਝ ਵੀ। ਹਾਂ, ਕਿਆ ਲੈਣਾ? ਹੂੰ ਲੋ ਜੀ, ਕੱਟੀ ਹੈ ਸਬਜ਼ੀ ਹੁਣ। ਗਾਜਰ, ਵਾਹ ਜੀ ਵਾਹ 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 ਵਾਹ, ਕਿਸ ਤਰ੍ਹਾਂ ਦੇਖ ਰਿਹਾ, ਮਰਨੇ ਵਾਲਾ ਹੋ ਗਿਆ। ਤੋ ਜਸਟ ਮੈਂ ਕੱਟ ਰਹੀ ਹਾਂ ਸਬਜ਼ੀ ਔਰ ਲਿਓ ਨੂੰ ਦੇਖੋ ਕਿਸ ਤਰ੍ਹਾਂ ਕਰ ਰਿਹਾ, ਖਾਣੇ ਵਾਲਾ ਹੋ ਰਿਹਾ ਸਬਜ਼ੀ। ਕੀ ਲੈਣਾ? ਦੇ ਤੋ ਦਿਆ ਤੈਨੂੰ ਮੈਂ ਇੰਨੀ ਇੰਨੀ, ਤੂੰ ਖਾ ਗਿਆ ਗਾਜਰਾਂ, ਹੋਰ ਖਾਣੀਆਂ ਹੈਂ? ਤੇ ਲੋ ਜੀ, ਮਟਰ ਮੈਂ ਕੱਢ ਤੇ ਹੁਣ ਛਿੱਲ ਰਹੀ ਹਾਂ ਮੈਂ ਗਾਜਰਾਂ। ਸ਼ਾਮ ਨੂੰ ਬਣਾਉਂਗੀ ਸਬਜ਼ੀ ਆਲੂ ਗਾਜਰ ਮਟਰ। ਖਾਏਗਾ ਸਬਜ਼ੀ? ਖਾਏਗਾ ਗਾਜਰਾਂ ਕੀ? ਲੈ ਭਰਾਵਾ, ਇਹੋ ਲੈ ਲੈ, ਫੜ ਤੇ ਫੜ ਖਾ। ਐਨੇ ਦਾ ਮਟਰ ਖਾ ਗਿਆ ਤੂੰ, ਢਿੱਡ ਨਹੀਂ ਰੱਜਦਾ ਇਸਕਾ, ਭੁੱਖੜ ਜੇਗਾ, ਐਨਾ ਖਾ ਗਿਆ। ਢਿੱਡ ਹੈ ਕਿ ਟੋਆ ਤੇਰਾ? ਹੂੰ ਪਤਾ ਨਹੀਂ ਢਿੱਡ ਹੈ, ਪਤਾ ਨਹੀਂ ਟੋਆ, ਐਨਾ ਖਾ ਗਿਆ। ਬਸ ਕਰ ਹੁਣ, ਉਲਟੀਆਂ ਕਰਦਾ ਫਿਰੇਗਾ ਫਿਰ ਬਾਅਦ ਮਾ। ਰਹਿਣ ਦੇ, ਬਾਅਦ ਕੇ ਵਿੱਚ ਉਲਟੀਆਂ ਕਰੂੰਗਾ ਹੈ ਮੂਰਖ ਪ੍ਰਾਣੀ। ਹੋਰ ਨਹੀਂ ਦੇਣਾ ਮੈਂ ਹੁਣ, ਆ ਜਾ ਤੂੰ, ਹੋਰ ਨਹੀਂ ਦੇਣਾ ਤੈਨੂੰ ਕੁਝ ਵੀ, ਸੁਣ ਗਿਆ? ਮੂਰਖ ਪ੍ਰਾਣੀ ਜਾ। ਲੈ ਫੇਰ ਆ ਗਿਆ ਬੀਬੀ। ਤੇਰਾ ਦਿਮਾਗ ਹੈ? ਹੈ ਨਹੀਂ ਤੇਰੇ ਅੰਦਰ ਦਿਮਾਗ? ਹੂੰ ਸਹੀ ਗੱਲ ਹੈ, ਜੇ ਦਿਮਾਗ ਹੁੰਦਾ ਫਿਰ ਇਹਨੂੰ ਕੁੱਤਾ ਕਾਹਨੂੰ ਕਹਿੰਦੇ? ਕੁੱਤੇ ਦਾ ਕੁੱਤਾ ਹੀ ਰਹੇਗਾ ਤੂੰ, ਕੁੱਤਾ। ਲੈ ਗਾਜਰ ਦਊਂ ਤੈਨੂੰ ਹੋਰ, ਰੁਕ ਜਾ ਓਏ, ਇੱਕ ਮਿੰਟ ਰੁਕ ਜਾ, ਖੜ, ਖਾ ਗਾਜਰ। ਲੈ ਕਰੋੜ ਕੇ ਦਵਾਂ, ਠੀਕ ਹੈ? ਆ ਵੀ ਖਾ ਲੈ, ਲੈ ਖਾ ਗਿਆ, ਖਾ ਗਿਆ ਬੰਦਾ, ਗਾਜਰਾਂ ਖਾ ਗਿਆ ਸਾਰੀਆਂ। ਖਾ ਜਾਂਦਾ ਇਹ ਗਾਜਰਾਂ ਕੇ ਛਿਲਕੇ, ਮੂਲੀ ਕੇ ਛਿਲਕੇ, ਮਟਰਾਂ ਕੇ ਛਿਲਕੇ, ਸਾਰੇ ਛਿਲਕੇ ਖਾ ਗਿਆ ਤੂੰ, ਭੁੱਖੜ ਜੇ ਭੁੱਖੜ।
ਲੈ ਚੱਲ ਬਸ, ਹੋਰ ਰਹਿਣ ਦੇ ਹੁਣ, ਠੀਕ ਹੈ। ਲੋ ਜੀ, ਗਾਜਰਾਂ ਕੱਟਤੀਆਂ ਆਪਾਂ ਨੇ ਔਰ ਹੋਣ ਲੱਗੀ ਹਾਂ ਜੀ ਮੈਂ ਰੋਟੀ ਬਣਾਉਣ, ਕਿਉਂਕਿ ਬੱਚਿਆਂ ਦਾ ਟਾਈਮ ਹੋ ਗਿਆ ਆਉਣ ਦਾ ਸਕੂਲ ਦਾ ਤੇ ਬੱਚਿਆਂ ਨੂੰ ਭੁੱਖ ਲੱਗੀ ਵੀ ਹੁੰਦੀ ਹੈ। ਔਰ ਇੱਧਰ ਮਟਰ ਕੱਢ ਕੇ ਰੱਖੇ ਹੋਏ ਆ ਮੈਂ, ਜੋ ਕਿ ਆਲੂ ਗਾਜਰਾਂ ਮਟਰ ਬਣਾਉਣੇ ਆ ਤੇ ਬੱਚਿਆਂ ਨੂੰ ਬਹੁਤ ਪਸੰਦ ਹੈ ਹਨਾ ਆਲੂ ਗਾਜਰ ਮਟਰ। ਤੋ ਲੋ ਜੀ, ਮੈਂ ਬਣਾਉਂਗੀ ਰੋਟੀ ਹੁਣ। ਕਿਆ ਹੋਇਆ ਲਿਓ? ਹੈ ਅਜੀਬੋ ਗਰੀਬ ਹਰਕਤਾਂ ਕਰਨ ਲੱਗ ਜਾਂਦਾ ਲਿਓ ਵੀ, ਪਤਾ ਨਹੀਂ ਕਹੀ ਜੀ ਹਰਕਤਾਂ ਇਸਕੀਆਂ। ਉਹ ਟਿਕਿਆ ਨਹੀਂ ਜਾਂਦਾ ਲਿਓ, ਟਿਕ ਜਾ ਲਿਓ ਨਾ, ਅਜੀਬ ਹਰਕਤਾਂ ਕਰਦਾ ਹੈ ਬਹੁਤ ਜ਼ਿਆਦਾ। ਕਿਆ ਹੋਇਆ? ਆ ਗਿਆ ਤੂੰ? ਰੋਟੀ ਖਾਣੀ ਹੈ? ਰੋਟੀ ਖਾਣੀ ਹੈ? ਰੋਟੀ ਬਣੇਗੀ ਹਲੇ, ਰੁਕ ਜਾ, ਠੀਕ ਹੈ? ਖਾਊਂਗਾ ਰੋਟੀ। ਓ ਲਿਓ ਰੋਟੀ। ਇੱਕ ਨਾ ਘੀ ਜਾ ਘੀ ਜੰਮ ਜਾਂਦਾ ਸਿਆਲਾਂ ਦੇ ਵਿੱਚ, ਤਵੇ ਕੇ ਉੱਪਰ ਗਰਮ ਕਰਨਾ ਪੈ ਰਿਹਾ ਨਾ, ਤਾਂ ਰੋਟੀ ਚੋਪੜੀਆਂ ਜਾਂਦੀਆਂ ਆ। ਪਤਾ ਨਹੀਂ ਕਿਉਂ, ਠੰਡ ਹੈ ਨਾ, ਠੰਡ ਕਰਕੇ ਜੰਮਣਾ ਸ਼ੁਰੂ ਹੋ ਗਿਆ ਘੀ। ਤੇ ਲੋ ਜੀ, ਰੋਟੀਆਂ ਦਈਏ ਬਣਾ, ਬੱਚਿਆਂ ਨੇ ਵੀ ਆਣਾ ਫਿਰ, ਸਕੂਲ ਮਾ ਗਏ ਵੇ ਆ। ਮੈਂ ਰਹਿ ਗਏ ਪੰਦਰਾਂ ਕੁ ਮਿੰਟ ਨਿਆਣਿਆਂ ਕੇ ਆਣੇ ਮਾ, ਇੰਨੇ ਆਪਾਂ ਬਣਾ ਦਈਏ ਰੋਟੀ। ਰਾਤ ਮੈਂ ਬਣਾਈ ਥੀ ਦਾਲ ਔਰ ਅੱਜ ਸ਼ਾਮ ਨੂੰ ਬਣਾਉਂਗੀ ਆਲੂ ਗਾਜਰਾਂ ਮਟਰ। ਉਹ ਬਾਹਰ ਨਾ ਭੱਜ ਜੀ। ਰਿੱਝ ਗਈ ਹੈ ਜੀ ਚਾਹ, ਰੋਟੀ ਵੀ ਬਣ ਗਈ ਔਰ ਹੁਣ ਧਰੀ ਵੀ ਤੀ ਮੈਂ ਚਾਹ। ਪਾਈਏ ਜੀ ਦੁੱਧ ਵਿੱਚ। ਇਹ ਹੈ ਜੀ ਸਾਡੀ ਬਾਲਟੀ ਦੁੱਧ ਦੀ। ਤੁਹਾਨੂੰ ਦੇਖਣ 'ਚ ਬਹੁਤ ਬੜੀ ਲੱਗ ਰਹੀ ਹੈ ਨਾ ਕਿ ਬਹੁਤ ਬੜੀ ਬਾਲਟੀ ਹੈ, ਲੇਕਿਨ ਬਹੁਤ ਛੋਟੀ ਬਾਲਟੀ ਹੈ ਜੀ। ਨੇੜੇ ਤੇ ਐਂ ਲੱਗਦਾ ਵੀ ਬਹੁਤ ਬੜੀ ਬਾਲਟੀ ਹੈ ਦੁੱਧ ਦੀ। ਤੇ ਲਓ ਜੀ, ਚਾਹ ਬਣ ਗਈ ਆਪਣੀ, ਰੱਖ ਦਈਏ ਬਾਕੀ ਦਾ ਦੁੱਧ। ਇਹ ਬਾਲਟੀ ਨਾ ਮੈਨੂੰ ਬਹੁਤ ਵਧੀਆ ਲੱਗੀ ਤੀ ਜਦੋਂ ਮੈਂ ਖਰੀਦੀ ਤੀ ਨਾ, ਮੈਨੂੰ ਵਾਕਈ ਬਹੁਤ ਸੋਹਣੀ ਲੱਗੀ ਔਰ ਮੈਂ ਲੈ ਲਈ ਫਟਾਫਟ, ਦੇਰ ਨਹੀਂ ਕਰੀ। ਔਰ ਐਂ ਲੱਗਦਾ ਵੀ ਬਾਲਟੀ ਬਹੁਤ ਬੜੀ ਹੈ ਨੇੜੇ ਤੋਂ ਹਨਾ, ਵੀ ਬਹੁਤ ਬੜੀ ਹੋਊਗੀ, ਔਰ ਲੇਕਿਨ ਬਿਲਕੁਲ ਛੋਟੀ ਜੀ ਬਾਲਟੀ ਹੈ। ਇਹ ਹੈਗੀ ਹੈ ਜੀ ਇੱਕ ਕਿਲੋ ਦੁੱਧ ਦੀ, ਕਿਲੋ ਦੁੱਧ ਦੀ ਬਾਲਟੀ ਆ ਆਹ, ਤੇ ਵਧੀਆ ਲੱਗਦੀ ਆ ਮੈਨੂੰ, ਤੇ ਤਾਂ ਕਰਕੇ ਮੈਂ ਲੈ ਲਈ। ਔਰ ਫਾਈਨਲੀ ਚਾਹ ਬਣ ਗਈ ਆਪਣੀ, ਬਾਕੀ ਦੁੱਧ ਫਰਿੱਜ ਦੇ ਵਿੱਚ ਧਰ ਦਈਏ ਹਨਾ। ਲਓ ਜੀ, ਹੁਣ ਛਿੱਲੇ ਆਪਾਂ ਲਸਣ ਮਸਾਲਾ।
ਤਿਆਰ ਕਰ ਦਈਏ। ਬਸ ਤੜਕਾ ਤੜਕਾ ਲਾਣਾ, ਸਬਜ਼ੀ ਆਪਣੀ ਤਿਆਰ ਹੈ। ਆ ਛੇਤੀ ਬਣਾ ਦੇਣੀ ਹੈ ਸਬਜ਼ੀ, ਕਿਉਂਕਿ ਮੈਨੂੰ ਲੱਗਦਾ ਨਾ ਅੱਜ ਰੂਪ ਨੂੰ ਡਰੈਸ ਦਵਾ ਕੇ ਲਿਆਣੀ ਹੈ। ਉਸ ਦਿਨ ਜੋਤ ਕੀ ਦਵਾਈ ਤੀ, ਅੱਜ ਰੂਪ ਕੀ ਦਵਾਣੀ ਹੈ। ਕਿਆ ਹੋ ਗਿਆ ਲਿਓ? ਹੂੰ ਹੁਣ ਲਸਣ ਗਠਾ ਵੀ ਖਾਣਾ? ਪੂਰੀ ਸਬਜ਼ੀ ਖਾ ਲਈ ਇਸਨੇ। ਤੇਰੇ ਅੰਦਰ ਪੂਰੀ ਸਬਜ਼ੀ ਬਣ ਗਈ ਹੁਣ, ਆਲੂ ਗਾਜਰ ਮਟਰ। ਠੀਕ ਹੈ, ਹੁਣ ਤੂੰ ਲਸਣ ਵੀ ਖਾਣਾ ਤੰਨੇ। ਦਿਖਾਵਾਂ ਲਾ ਇਹਨੂੰ ਲਿਓ ਨੂੰ। ਆ ਦੇਖੋ, ਆ ਦੇਖੋ ਕਿਸ ਤਰ੍ਹਾਂ ਕਰ ਰਿਹਾ, ਦੇਖ। ਸਾਰੀ ਤਾਂ ਤੂੰ ਸਬਜ਼ੀ ਖਾ ਗਿਆ ਮੇਰੀ, ਹੈ ਰਹਿ ਕੇ ਗਿਆ? ਬਸ ਕਰ ਹੁਣ। ਕੌਣ ਆ ਗਿਆ? ਦੇਖ ਕੇ ਆ ਜਾ, ਜਾ ਦੇਖ ਕੇ ਆ ਕੌਣ ਆ ਗਿਆ, ਦੌੜ ਜਾ। ਦੀਦੀ ਆ ਗਈ, ਦੀਦੀ, ਦੌੜ ਜਾ। ਆ ਮੇਰਾ ਗੁਗੜਾ। ਓ ਓ ਓ, ਦੀਦੋ ਵੀ ਮਿਲੇਗੀ ਰੂਪ।
ਹਾਂ ਹਾਂ।
ਕਿੰਨਾ ਚੋ ਚੜ ਰਿਹਾ ਦੇਖੀ, ਲੈ ਲੈ ਲੈ, ਰੂਪ ਨੂੰ ਕਿੰਨਾ ਚੋ ਚੜਿਆ ਨਾ ਉਹਨੂੰ। ਉਹ ਮਿਲ ਰਿਹਾ, ਦੇਖ ਰੀਪ ਲਿਓ ਨੂੰ, ਰੂਪ ਨੂੰ ਮਿਲ ਰਿਹਾ।
ਲੂਈ ਆ ਜਾ।
ਚੱਲ ਅੰਦਰ ਲੈ ਚੱਲ ਇਸ ਨੂੰ। ਚਲੋ ਚਲੋ। ਤੋ ਫਾਈਨਲੀ ਲਿਓ ਨੂੰ ਮਿਲ ਗਏ ਫਰੈਂਡ, ਫਰੈਂਡ ਦੀਦੀਆਂ, ਦੋ ਦੋ ਦੀਦੀਆਂ ਮਿਲ ਗਈਆਂ ਲਿਓ ਨੂੰ।
ਲੂਈ।
ਲੂਈ, ਇਹ ਲਿਓ। ਓ ਓ ਓ ਓ, ਪਿੱਛੇ ਪਿੱਛੇ ਫੇਰ ਹੁਣ ਨਹੀਂ ਤੈਨੂੰ ਚੱਲਣ ਦੇਣੇਗਾ। ਪਿੱਛੇ ਪਿੱਛੇ ਜਾ रहा जो तेरे जो। हाँ, कैसा लगे आज आपको?
ਜਰਾਬਾਂ ਖੋਲੋ।
जराबा खोल देती हूँ बेटा, एक मिनट तो रुक जाओ। ये बढ़िया बड़ी ਜਰਾਬਾਂ ਪਾਈਆਂ ਅੱਜ ਮੈਂ। ਇੱਕ ਦਿਨ ਕੇ ਵਿੱਚ ਬੰਦੇ ਨੇ ਡਰੈਸ का क्या हाल कर लिया। ਅੱਜ ਪਾ ਕੇ गई है ड्रेस। अभी चेंज करती हूँ बेटा, एक मिनट तो रुक जाओ आप। ये क्या हो रहा है? ये कर दे कार्ड इन्हें। आप ही तो छोटा करवाया था, ਹੁਣ ਨਿਕਲ ਨਹੀਂ ਰਿਹਾ। ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ।
ਤੇਰਾ ਹੋਇਆ ਤਾਂ ਇਹ ਛੋਟਾ
ਛੋਟਾ ਤਾਂ ਹੀ ਕਰਵਾਇਆ ਥਾ।
ਡਾਗਾ ਗੁੱਥੇ।
ਆ ਟਾਈਟ ਨਾ ਕਰ ਗੱਠ, ਖੋਲਣੀ ਪੈ ਜਾਏਗੀ ਦੁਬਾਰਾ। ਖੋਲ ਦੇ ਰੂਪ ਇਹਨੂੰ, ਖੁੱਲਾ ਹੀ ਵਧੀਆ ਲੱਗਦਾ ਹੈ। ਖੋਲ ਕੇ ਦੇਖ, ਖੁੱਲੇਗਾ।
ਲੋ ਯੋ ਤਾਂ ਖੋਲ।
ਯਹਾਂ ਤੱਕ ਕਿ ਤਾਂ ਵਧੀਆ ਹੁੰਦਾ ਪੁੱਤ। ਖੋਲ ਦੇ ਇਸ ਨੂੰ। ਹੂੰ ਜਸਟ ਬੱਚੇ ਆ ਗਏ ਸਕੂਲ ਤੋਂ ਘਰ ਔਰ ਰੋਟੀ ਰੂਟੀ ਅਸੀਂ ਆਪਣੀ ਖਾ ਲਈ ਹੈ ਔਰ ਲਿਓ ਵੀ ਸੋ ਗਿਆ, ਲਿਓ ਨੂੰ ਵੀ ਆ ਗਈ ਨੀਂਦ ਔਰ ਜੋਤ ਵੀ ਆਪਣਾ ਕੰਬਲ ਲੈ ਕੇ ਆਰਾਮ ਤੇ ਸੋ ਗਈ ਔਰ ਪਈ ਨਹੀਂ ਹੈ, ਆਪਣਾ ਫੋਨ ਦੇਖ ਰਹੀ ਹੈ ਔਰ ਮੈਨੂੰ ਵੀ ਆ ਰਹੀ ਹੈ ਨੀਂਦ। ਹੁਣ ਅੱਧਾ ਘੰਟਾ ਰੈਸਟ ਕਰਾਂਗੀ ਤੇ ਰੂਪੈਂਜਲ ਰੂਪੈਂਜਲ ਨੂੰ ਵੀ ਨੀਂਦ ਆ ਰਹੀ ਹੈ।
ਮੈਨੂੰ ਵੀ ਆ ਰਿਹਾ।
ਨੀਂਦ ਆ ਰਹੀ ਹੈ ਤੈਨੂੰ? ਕਿਉਂਕਿ ਰੁਪੈਂਜਲ ਨਾ, ਰੁਪੈਂਜਲ ਕੀ ਡਰੈਸ ਲੈ ਕੇ ਆਣੀ ਹੈ ਅੱਜ। ਲੈ ਕੇ ਆਣੀ ਹੈ ਨਾ ਡਰੈਸ? ਇਹ ਕਿਆ ਹੈ?
ਕਾਲਾ।
ਕਾਲਾ ਕਹਾਂ ਤੇ ਕਰਿਆ? ਆ ਪੈਨਸਲ ਕਾਲੀ ਕਰੀ ਹੈ ਤੈਨੇ, ਪਾਗਲ ਜੀ।
ਕਾਲੀ।
ਸਾਰੀ ਕਾਪੀ ਖਰਾਬ ਕਰ ਦੀ।
ਕਾਲੂ ਕਾਲੂ।
ਮੂਰਖ ਪ੍ਰਾਣੀ। ਤੇ ਲੋ ਜੀ, ਆਪਾਂ ਕਰਦੇ ਹਾਂ ਵਲੌਗ the and.
ਕਾਲੂ Kalu
ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ।
ये रही मेरी चीज।
ਹੁਣ ਮੈਂ ਸਟੱਡੀ ਕਰਾਣੀ ਹੈ ਰੁਪੈਂਜਲ ਦੀ, ਕਿਉਂਕਿ ਰੁਪੈਂਜਲ ਨੂੰ ਨਾਲ ਕੀ ਨਾਲ ਟੈਸਟ ਮਿਲ ਰਹੇ ਹੈ ਔਰ ਰੁਪੈਂਜਲ ਕੀ ਡਰੈਸ ਵੀ ਲੈ ਕੇ ਆਣੀ ਹੈ, ਟਰੈਕ ਸੂਟ, ਕਿਉਂਕਿ ਰੁਪੈਂਜਲ ਜਾ ਰਹੀ ਹੈ ਟੂਰ ਪਰ ਔਰ ਟਰੈਕ ਸੂਟ ਫੇਰ ਦੁਬਾਰਾ ਡੇਰਾ ਬਸੀ ਤੋਂ ਮਿਲੂੰਗੇ। I think Dera Bassi ਅੱਜ ਸ਼ਾਮ ਨੂੰ ਜਾਉਂਗੇ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆਂ। ਬਾਏ ਬਾਏ ਜੀ। ਰੁਪੈਂਜਲ, ਬੋਲੋ like, comment, subscribe.
Like, comment, share, subscribe. Bye.
Bye.